ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਈਏ ਜੀ ਰੂਟੀਨ ਵਿੱਚ ਬਣਾਏ ਜਾਣ ਵਾਲੀ ਸਬਜ਼ੀ ਆਲੂ ਗਾਜਰ ਮੇਥੀ, ਜਿਹੜੀ ਕਿ ਬੜੇ ਹੀ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ Tasty ਬਣਦੀ ਹੈ। ਆਪਾਂ ਇੱਥੇ 250 ਗ੍ਰਾਮ ਲਈ ਹੈ ਗਾਜਰ ਤੇ ਇੱਕ ਲਿਆ ਜੀ ਵੱਡਾ ਆਲੂ ਤੇ ਇੱਕ ਛੋਟੀ ਜਿਹੀ ਗੁੱਟੀ ਲਈ ਆਪਾਂ ਮੇਥੀ ਦੀ। ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਕੱਟ ਲਿਆ। ਉਸ ਤੋਂ ਬਾਅਦ ਜੀ ਆਪਾਂ ਲਈਏ ਇੱਕ ਕੜਾਈ ਤੇ ਵਿੱਚ ਇੱਕ ਸਪੂਨ ਪਾਇਆ ਉਹਦੇ ਸਰੋਂ ਦੇ ਤੇਲ ਦਾ। ਵਿੱਚ ਭੁੰਨਾਂਗੇ ਥੋੜਾ ਜਿਹਾ ਜੀਰਾ, ਫਿਰ ਪਾਵਾਂਗੇ ਜੀ ਬਿਲਕੁਲ ਥੋੜੀ ਜੀ ਅਜਵੈਣ। ਜਿਨ੍ਹਾਂ ਨੂੰ ਪਸੰਦ ਹੋਈ ਉਹ ਪਾ ਦਿਓ, ਦੂਸਰੇ ਸਕਿੱਪ ਕਰ ਦਿਓ। ਬਰੀਕ ਕੱਟਿਆ ਹੋਇਆ ਪਾਵਾਂਗੇ ਅਦਰਕ ਲਸਣ। ਹੌਲੀ ਹੌਲੀ ਇਹਨੂੰ ਮਿਕਸ ਕਰ ਦਾਂਗੇ। ਜਦੋਂ ਇਹਨੇ ਆਪਣਾ ਹਲਕਾ ਜਿਹਾ ਕਲਰ ਚੇਂਜ ਕਰ ਲਿਆ, ਫਿਰ ਪਾਵਾਂਗੇ ਵਿੱਚ ਦੋ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਸਾਰੀਆਂ ਚੀਜ਼ਾਂ ਨੂੰ ਆਪਾਂ ਪਕਾ ਲਾਂਗੇ। ਫਿਰ ਕੱਟਿਆ ਜੀ ਆਪਾਂ ਦੋ ਵੱਡੇ ਪਿਆਜ਼। ਘਰ ਵਿੱਚ ਆਮ ਜੀਆਂ ਸਬਜ਼ੀਆਂ ਆਮ ਜਿਹੇ ਤਰੀਕੇ ਨਾਲ ਬਣਾਈਏ ਤਾਂ ਬੜੀਆਂ ਹੀ ਜ਼ਿਆਦਾ Tasty ਬਣਦੀਆਂ, ਪਰ ਜੇ ਥੋੜਾ ਜਿਹਾ ਫੇਰ ਬਦਲ ਕਰ ਦਈਏ ਸਬਜ਼ੀ ਕਿਤੇ ਜ਼ਿਆਦਾ ਸਵਾਦ ਬਣ ਜਾਂਦੀ ਹੈ। ਪਿਆਜ਼ਾਂ ਨੂੰ ਆਪਾਂ ਵਿੱਚ ਮਿਕਸ ਕੀਤਾ, ਗੈਸ ਦੀ ਫਲੇਮ ਬਿਲਕੁਲ ਸਲੋ ਤੇ ਹੈ, ਹੌਲੀ ਹੌਲੀ ਪਕਾਉਂਦੇ ਜਾਵਾਂਗੇ। ਜਦੋਂ ਹੀ ਪਿਆਜ਼ ਚੰਗੀ ਤਰ੍ਹਾਂ ਪੱਕ ਗਏ, ਕਲਰ ਇਹਨਾਂ ਦਾ ਚੇਂਜ ਹੋ ਗਿਆ, ਫਿਰ ਪਾ ਦਿਓ ਜੀ ਜ਼ਰੂਰਤ ਅਨੁਸਾਰ ਨਮਕ ਤੇ ਬਿਲਕੁਲ ਥੋੜੀ ਜਿਹੀ ਪਾਇਓ ਹਿੰਗ, ਯਾਨੀ ਕਿ ਚੁਟਕੀ ਪਰ ਪਾਇਓ ਜ਼ਰੂਰ, ਸਬਜ਼ੀ ਦਾ ਟੇਸਟ ਇਹਦੇ ਨਾਲ ਬੜਾ ਹੀ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਾਂਗੇ ਆਪਾਂ ਕੱਟੀ ਹੋਈ ਗਾਜਰ ਤੇ ਆਲੂ। ਸਬਜ਼ੀ ਵਿੱਚ ਪਾਣੀ ਆਪਾਂ ਇੱਥੇ ਬਿਲਕੁਲ ਨਹੀਂ ਪਾਵਾਂਗੇ ਕਿਉਂਕਿ ਸਬਜ਼ੀਆਂ ਨੇ ਆਪਣਾ ਹੀ ਪਾਣੀ ਛੱਡ ਦੇਣਾ ਹੈਗਾ। ਉਸ ਤੋਂ ਬਾਅਦ ਜੀ ਇਹਨੂੰ ਢੱਕ ਕੇ ਆਪਾਂ 4-5 ਮਿੰਟਾਂ ਲਈ ਬਿਲਕੁਲ ਸਲੋ ਫਲੇਮ ਤੇ ਪਕਾਵਾਂਗੇ। ਜਦੋਂ ਤੱਕ ਸਬਜ਼ੀਆਂ 70% ਤੱਕ ਪੱਕ ਨਾ ਜਾਣ ਤਾਂ ਉਦੋਂ ਤੱਕ ਤੁਸੀਂ ਇਹਨਾਂ ਨੂੰ ਪਕਾਈ ਜਾਣਾ ਹੈਗਾ। ਉਸ ਤੋਂ ਬਾਅਦ ਜੀ ਆਪਾਂ ਲਏ ਦੋ ਵੱਡੇ ਟਮਾਟਰ ਤੇ ਉਹਨਾਂ ਨੂੰ ਮੋਟਾ-ਮੋਟਾ ਕੱਟ ਕੇ ਆਪਾਂ ਇੱਕ ਜੱਗ ਵਿੱਚ ਪਾ ਲਾਂਗੇ ਤੇ ਫਿਰ ਉਸ ਤੋਂ ਬਾਅਦ ਇਹਨੂੰ ਕਰਾਂਗੇ ਗ੍ਰਾਈਂਡ ਤੇ ਇਹਦੀ ਇੱਕ ਵਧੀਆ ਜੀ ਪਿਉਰੀ ਆਪਾਂ ਤਿਆਰ ਕਰ ਲਾਂਗੇ। ਟਮਾਟਰਾਂ ਨੂੰ ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਪਰ ਜੇ ਪਿਉਰੀ ਬਣਾ ਕੇ ਪਾਓਗੇ ਤਾਂ ਸਬਜ਼ੀ ਵਿੱਚ ਇਹਦਾ ਇੱਕ ਵਧੀਆ ਜਿਹਾ ਮਸਾਲਾ ਤਿਆਰ ਹੋ ਜਾਊਗਾ। ਫਿਰ ਪਾਵਾਂਗੇ ਜੀ ਆਪਾਂ ਸਿੰਪਲ ਜਿਹੇ ਮਸਾਲੇ, ਮਿਰਚ, ਹਲਦੀ, ਮਸਾਲਾ, ਥੋੜਾ ਜਿਹਾ ਧਨੀਆ ਪਾਊਡਰ। ਸਾਰੇ ਮਸਾਲਿਆਂ ਨੂੰ ਸਬਜ਼ੀ ਵਿੱਚ ਚੰਗੀ ਤਰ੍ਹਾਂ ਮਿਕਸ ਕਰਨ ਲਈ ਇਹਦੇ ਉੱਪਰ ਪਾ ਦਾਂਗੇ ਟਮਾਟਰਾਂ ਦੀ ਪਿਉਰੀ। ਇਸੇ ਜੱਗ ਦੇ ਵਿੱਚ ਇੱਕ ਸਪੂਨ ਪਾਣੀ ਦਾ ਪਾ ਕੇ ਸਾਰੀ ਪਿਉਰੀ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਕੜਾਈ ਦੇ ਵਿੱਚ ਪਾ ਦੇਣੀ ਹੈ। ਉਸ ਤੋਂ ਬਾਅਦ ਜੀ ਇਹਨੂੰ 1 ਮਿੰਟ ਲਈ ਹੌਲੀ-ਹੌਲੀ ਪਕਾਉਣਾ ਹੈਗਾ। ਜਦ ਇਹ ਪੱਕ ਗਿਆ, ਨਾਲ ਦੀ ਨਾਲ ਇਹਦੇ ਵਿੱਚ ਤੁਸੀਂ ਮੇਥੀ ਨੂੰ ਮਿਕਸ ਕਰ ਦਿਓ। ਜਦੋਂ ਤੁਸੀਂ ਮੇਥੀ ਢੱਕ ਕੇ ਪਕਾਓਗੇ ਤਾਂ ਸਾਰੀਆਂ ਚੀਜ਼ਾਂ ਨੇ ਆਪਣੇ ਆਪ ਹੀ ਪੱਕ ਜਾਣਾ। ਫਿਰ ਪਾਤੀ ਜੀ ਆਪਾਂ ਵਿੱਚ ਮੇਥੀ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਤੇ ਫਿਰ 2-3 ਮਿੰਟ ਲਈ ਪਕਾਵਾਂਗੇ। ਬਹੁਤ ਹੀ Tasty ਜੀ ਜਿਹੜੀ ਸਬਜ਼ੀ ਹੈ ਝਟਪਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਬੜਾ ਹੀ ਸਿੰਪਲ ਜਿਹਾ ਤਰੀਕਾ ਹੈ, ਕੋਈ ਵੀ ਅਪਣਾ ਸਕਦਾ ਹੈ। ਤੁਹਾਨੂੰ ਇਹ ਸਬਜ਼ੀ ਬਣਾਉਣ ਦਾ ਤਰੀਕਾ ਕਿਹੋ ਜਿਹਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਹੋਰ ਕਿਹੜਾ ਤਰੀਕਾ ਵਰਤਦੇ ਹੋ ਉਹ ਵੀ ਦੱਸਿਓ।
ਤੇ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਗਾਜਰ ਆਲੂ ਮੇਥੀ ਦੀ ਇਹ ਸਬਜ਼ੀ ਤੁਹਾਨੂੰ ਕਿਹੋ ਜਿਹੀ ਲੱਗੀ, ਜ਼ਰੂਰ ਬਣਾ ਕੇ ਦੇਖਿਓ, ਕਿਉਂਕਿ ਤੁਹਾਨੂੰ ਉਦੋਂ ਹੀ ਪਤਾ ਲੱਗੂਗਾ ਜਦੋਂ ਤੁਸੀਂ ਬਣਾ ਕੇ ਦੇਖੋਗੇ। ਆਪਣਾ ਲੰਚ ਤਾਂ ਹੋ ਗਿਆ ਜੀ ਤਿਆਰ, ਆਪਾਂ ਸਭ ਨੂੰ ਸਰਵ ਕਰਤੀ। ਹੁਣ ਤੁਸੀਂ ਵੀ ਬਣਾਇਓ, ਖਾਇਓ ਤੇ ਬੱਚਿਆਂ ਨਾਲ ਇੰਜੋਏ ਕਰਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।